ਹਲਕਾ Nawanshaher ਦਾ ਯੂਥ ਪ੍ਰਧਾਨ ਲੱਗਣ ਤੇ ਪਾਰਟੀ ਦਾ ਕੀਤਾ ਧੰਨਵਾਦ। ਸਰਦਾਰ ਨਿਸ਼ਾਨਬੀਰ ਸਿੰਘ। ਜ਼ਿਲ੍ਹਾ Shaheed Bhagat Singh Nagar Nawanshahr, ਹਲਕਾ ਨਵਾਂਸ਼ਹਿਰ ਆਮ ਆਦਮੀ ਪਾਰਟੀ ਵੱਲੋਂ ਯੂਥ ਪ੍ਰਧਾਨ ਨਿਸ਼ਾਨਬੀਰ ਸਿੰਘ ਨੂੰ ਲਗਾਇਆ ਗਿਆ। ਇਸ ਮੌਕੇ ਤੇ ਉਹਨਾਂ ਨੇ ਪਾਰਟੀ ਦਾ ਧੰਨਵਾਦ ਕੀਤਾ। ਉਹਨਾਂ ਦੇ ਨਾਲ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਵੀ ਹਾਜ਼ਰ ਰਹੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਹਲਕਾ ਕੋਆਰਡੀਨੇਟਰ ਲਾ ਕੇ ਨੌਜਵਾਨਾਂ ਦੇ ਵਿੱਚ ਇੱਕ ਜਾਨ ਪਾਈ ਆ। ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ।
ਨਿਸ਼ਾਨਬੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਹਲਕੇ ਦੇ ਇੰਚਾਰਜ ਲਲਿਤ ਮੋਹਨ ਪਾਠਕ ਬੱਲੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੇਰੀ ਇਮਾਨਦਾਰੀ ਦੀ ਰਿਪੋਰਟ ਦਿੱਤੀ। ਉਹਨਾਂ ਨੇ ਮੈਨੂੰ ਹਲਕੇ ਦਾ ਯੂਥ ਦਾ ਕੋਆਰਡੀਨੇਟਰ ਲਾਇਆ। ਮੈਂ ਬਹੁਤ ਬਹੁਤ ਪਹਿਲਾਂ ਤਾਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਸਾਡੇ ਦੁਆਬੇ ਦੇ ਇੰਚਾਰਜ ਯੂਥ ਦੇ ਰੋਬੀ ਕੰਗ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਮੈਂ ਯੂਥ ਨੂੰ ਇਹੀ ਸੇਧ ਦਿੰਦਾ ਕਿ ਆਪਾਂ ਇੱਕ ਚੰਗੀ ਰਾਜਨੀਤੀ, ਇੱਕ ਜੋ ਮਾਨ ਸਾਹਿਬ ਨੇ ਇਮਾਨਦਾਰੀ ਦਾ ਮਾਡਲ ਸਾਜਿਆ ਆ, ਉਸ ਮਾਡਲ ਨੂੰ ਆਪਾਂ ਯੂਥ ਦੇ ਲੈਵਲ ਨਾਲ ਹੋਰ ਸਟਰੋਂਗ ਕਰਾਂਗੇ। ਤੇ ਬਾਕੀ ਪ੍ਰਧਾਨ ਜੀ ਨੇ ਮੇਰੀ ਰਾਜਨੀਤਿਕ ਸਫ਼ਰ 'ਚ ਬਹੁਤ ਮਦਦ ਕੀਤੀ ਹੈ, ਮੋਢੇ ਨਾਲ ਮੋਢਾ ਜੋੜ ਕੇ ਸਰਪੰਚੀ 'ਚ ਮੇਰੀ ਮਦਦ ਕੀਤੀ ਹੈ। ਮੈਂ ਜੋ ਜੋ ਪ੍ਰਧਾਨ ਜੀ ਨੂੰ ਕੰਮ ਕਹਿੰਦਾ ਰਿਹਾ, ਉਹ ਕੰਮ ਮੇਰੇ ਤਨ ਮਨ ਦੇ ਨਾਲ ਨਿਭਾਉਂਦੇ ਰਹੇ ਨੇ, ਜਿੱਥੇ ਹਲਕੇ ਦਾ ਵਿਕਾਸ, ਪਿੰਡ ਦਾ ਵਿਕਾਸ, ਕਿਤੇ ਵੀ ਮੈਨੂੰ ਪਰੇਸ਼ਾਨੀ ਨਹੀਂ ਆਈ।
ਅੱਗੇ ਪਾਰਟੀ ਲਈ ਸੇਵਾਵਾਂ ਕਿਸ ਤਰ੍ਹਾਂ ਰਹਿਣਗੀਆਂ ਤੁਹਾਡੀਆਂ?
ਦੇਖੋ ਜੀ, ਜਿੱਥੇ ਪਾਰਟੀ ਡਿਊਟੀ ਲਾਊਗੀ, ਜਿੱਥੇ ਪ੍ਰਧਾਨ ਜੀ ਕਹਿਣਗੇ, ਅਸੀਂ ਉੱਥੇ ਸੇਵਾ ਕਰਾਂਗੇ ਤਨ ਮਨ ਦੇ ਨਾਲ। ਤੇ ਪਾਰਟੀ ਦੇ ਚੰਗੇ ਕੰਮ ਨੇ, ਯੂਥ ਨੂੰ ਪ੍ਰਮੋਟ ਕੀਤਾ ਜੀ। ਹੁਣ ਤੁਸੀਂ ਇਹ ਦੇਖੋ, ਪਹਿਲਾਂ ਕਦੀ ਵੀ ਯੂਥ ਕਲੱਬ ਨਹੀਂ ਬਣੇ ਸੀ, ਹੁਣ ਪਾਰਟੀ ਨੇ ਹਰੇਕ ਹਲਕੇ, ਹਰੇਕ ਪਿੰਡਾਂ 'ਚ ਯੂਥ ਕਲੱਬ ਬਣਾਏ ਨੇ ਕਿ ਜਿਹੜਾ ਯੂਥ ਗਰੋ ਹੋ ਸਕੇ। ਸਾਡੇ ਯੂਥ ਨੂੰ ਲੋੜ ਹੈ ਗਰੋ ਦੀ, ਸਾਡੇ ਯੂਥ ਨੂੰ ਬਹੁਤ ਲੋੜ ਹੈ ਚੰਗੇ ਗਰਾਊਂਡਾਂ ਦੀ, ਜੋ ਹੁਣ ਸਾਡੇ ਹਲਕੇ ਨੂੰ 30 ਗਰਾਊਂਡਾਂ ਮਿਲੀਆਂ। ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕੀਤੀ ਕਿ ਸਾਡੇ ਹਲਕੇ ਦੀਆਂ ਸਾਨੂੰ ਇੰਨੀਆਂ ਇੰਨੀਆਂ ਗਰਾਊਂਡਾਂ ਚਾਹੀਦੀਆਂ। ਚਲੋ ਹੁਣ 30 ਗਰਾਊਂਡਾਂ ਪਾਸ ਕਰਾਈਆਂ, ਉਸ ਤੋਂ ਬਾਅਦ ਜਦੋਂ ਉਹ ਬਣ ਗਈਆਂ, ਉਸ ਤੋਂ ਬਾਅਦ ਅਗਲੀਆਂ ਫਿਰ 30 ਆਉਣਗੀਆਂ। ਮੰਨ ਲਓ ਜਿੰਨੇ ਵੀ ਸਾਡੇ ਪਿੰਡ ਨੇ, ਉਹ 4 ਜਾਂ 3 ਸ਼ਿਫਟਾਂ 'ਚ ਪੂਰੇ ਹੋ ਜਾਣਗੇ।
ਨਿਸ਼ਾਨਬੀਰ ਜੀ, ਜਿਹੜਾ ਯੂਥ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਉੱਪਰ ਚੱਕਿਆ, ਲੇਕਿਨ ਸਾਡਾ ਯੂਥ ਜਿਹੜਾ ਉਹ ਨਸ਼ਿਆਂ ਵਿੱਚ ਵੀ ਬਹੁਤ ਡੁੱਬਿਆ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਨਸ਼ਿਆਂ ਵਿੱਚ ਸਾਡੇ ਐਸਐਸਪੀ ਡਾਕਟਰ ਮਹਿਤਾਬ ਸਿੰਘ, ਸਾਡੇ ਐਸਐਚਓ ਅਸ਼ੋਕ ਕੁਮਾਰ, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਬੱਲੂ ਜੀ ਨੇ ਬਹੁਤ, ਪ੍ਰਧਾਨ ਜੀ ਨੇ ਸਾਡੇ ਨੇ ਬਹੁਤ ਮਿਹਨਤ ਕੀਤੀ ਆ। ਨਵੇਂ ਸ਼ਹਿਰ 'ਚ 100 ਚੋਂ 90% ਜਿਹੜੇ ਨਸ਼ੇ ਭਾਜੀ ਖਤਮ ਹੋ ਚੁੱਕੇ ਆ।
ਇਹ ਗੱਲ ਦਾ ਆਪਾਂ ਨੂੰ ਸਭ ਨੂੰ ਪਤਾ ਆ, ਜਿਹੜਾ ਗੜ੍ਹ ਸੀਗਾ ਉਹ ਵੀ ਖਤਮ ਹੋ ਚੁੱਕਿਆ ਤੇ ਯੂਥ ਆਪਣਾ ਸਹੀ ਰਾਹ ਤੇ ਚੱਲ ਪਿਆ।
ਅੱਛਾ, ਇੱਕ ਹੋਰ ਦੱਸਿਓ, ਜਿਵੇਂ ਹੁਣ ਹੜ੍ਹ ਆਏ ਸੀ ਪ੍ਰਧਾਨ ਜੀ, ਤੁਸੀਂ ਵੀ ਬੜੀ ਹੈਲਪ ਕੀਤੀ, ਜਾਂਦੇ ਰਹੇ ਸਾਈਟਾਂ ਤੇ। ਹੁਣ ਜਿਵੇਂ ਕਿ ਹੜ੍ਹ ਘਟ ਗਈ, ਸਥਿਤੀ ਹੋ ਗਈ, ਹੁਣ ਉਹਨਾਂ ਵਾਸਤੇ ਅੱਗੇ ਕੀ ਕਰ ਰਹੀ ਹੈ ਸਰਕਾਰ, ਜਿਨ੍ਹਾਂ ਦਾ ਉਜਾੜਾ ਹੋ ਗਿਆ ਜਾਂ ਜਿਨ੍ਹਾਂ ਦੇ ਫਸਲਾਂ ਰੁੜ ਗਈਆਂ, ਮਕਾਨ ਡਿੱਗ ਪਏ, ਉਹਦੇ ਬਾਰੇ ਵੀ ਦੋ ਗੱਲਾਂ ਕਹਿ ਦਿਓ।
ਮੈਂ ਕਿਹਾ ਜੀ, ਪਟਵਾਰੀ ਹਰ ਪਿੰਡ ਦੇ ਵਿੱਚ ਸਰਵੇ ਕਰਨ ਲੱਗ ਪਏ ਆ, ਜਾ ਰਹੇ ਆ, ਔਰ ਜਿੱਦਾਂ ਦੀ ਰਿਪੋਰਟ ਉਹ ਦਊਗੇ ਆ ਕੇ ਸਰਕਾਰੀ, ਕੋਈ ਪੋਲੀਟੀਕਲ ਨਹੀਂ ਉਹਦੇ ਵਿੱਚ, ਕੋਈ ਇੱਦਾਂ ਦੀ ਗੱਲ ਨਹੀਂ ਕਿ ਜੀ ਫਲਾਨੇ ਦਾ ਪਾਰਟੀ ਦਾ ਘਰ ਆ, ਫਲਾਨੇ ਦਾ। ਜਿਹਦਾ ਨੁਕਸਾਨ ਹੋਇਆ ਉਹਦਾ ਨੁਕਸਾਨ ਦੀ ਭਰਪਾਈ ਕਰਵਾਵਾਂਗੇ। ਜਾ ਰਹੇ ਆ ਪਿੰਡਾਂ 'ਚ ਸਰਵੇ ਹੋ ਰਹੇ ਆ।
ਕਿੰਨੀ ਕੁ ਦੇਰ ਲੱਗੇਗੀ ਪ੍ਰਧਾਨ ਜੀ ਇਹਦੇ ਵਿੱਚ?
ਮੇਰਾ ਖਿਆਲ ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਨਾ, ਤਾਂ ਫਿਰ ਤਾਂ ਜਲਦੀ ਹੋ ਜਾਊਗਾ।
ਮਤਲਬ ਜਿਹੜੇ ਹੜ੍ਹ ਪੀੜਤ ਆ ਜਾਂ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਦੀਵਾਲੀ ਦਾ
ਬਹੁਤ ਜਲਦੀ, ਬਹੁਤ ਜਲਦੀ।
ਠੀਕ। ਠੀਕ ਹੈ।
ਕੁਛ ਹੋਰ ਕੋਈ ਮੈਸੇਜ ਦੇਣਾ, ਦੱਸ ਦਿਓ, ਕੋਈ ਗੱਲ ਨਹੀਂ।
ਕੁਛ ਹੋਰ?
ਮੈਂ ਯੂਥ ਨੂੰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੰਦ ਹੋ ਗਿਆ।
ਦੇਖੋ ਜੀ, ਮੇਰਾ ਇਹੀ ਮਿਸ਼ਨ ਆ, ਮੈਂ ਯੂਥ ਨੂੰ ਇਹੀ ਪ੍ਰਮੋਟ ਕਰੂੰਗਾ ਕਿ ਆਪਾਂ ਯੂਥ ਦੀ ਰਾਜਨੀਤੀ ਕਰੀਏ, ਆਪਾਂ ਯੂਥ ਸਟਰੋਂਗ ਕਰੀਏ। ਜੇ ਯੂਥ ਸਟਰੋਂਗ ਹੋਊਗਾ ਤੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ।
ਠੀਕ ਹੈ। ਤੁਸੀਂ ਫੋਟੋ ਕਰ ਲਈ ਇੱਕ ਭਾਜੀ? ਤੁਸੀਂ ਫੋਟੋ ਕਰ ਲਈ?
ਫੋਟੋ ਕਰ ਲਈ ਭਾਜੀ?
ਹਾਂ।